ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਜੀ ਸਾਰਿਆਂ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਜੀ 15 ਤੇ ਦਿਨ ਹੋ ਗਏ ਅੱਜ ਬੁੱਧਵਾਰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ, ਸਾਡੇ ਪ੍ਰਭਾਤ ਫੇਰੀਆਂ ਚੱਲਣ ਡਈਆਂ ਆ, ਇੱਕ ਮਹੀਨਾ ਪੂਰਾ ਮਤਲਬ ਚੱਲਣੀਆਂ, ਪੂਰੀ ਰੌਣਕਾਂ ਲੱਗੀਆਂ ਹੋਈਆਂ ਆ। ਤੇ ਵਾਹਿਗੁਰੂ ਦੀ ਇੰਨੀ ਕਿਰਪਾ ਆ ਤੇ ਬਸ ਇਹ ਸੱਚੇ ਪਾਤਸ਼ਾਹ ਦੀ ਕਿਰਪਾ ਬਣਾਈ ਰੱਖਣ। ਫਿਰ ਤੜਕੇ ਤੋਂ ਪ੍ਰੋਗਰਾਮ ਸ਼ੁਰੂ ਹੋ ਜਾਂਦਾ, 3:30 ਵਜੇ ਦਾ ਹੋ ਗਿਆ ਟਾਈਮ। ਤੇ ਮੈਂ ਇਸ਼ਨਾਨ ਪਾਣੀ ਕਰ ਲਿਆ, ਫਿਰ ਕਰਕੇ ਤੇ ਫਿਰ ਮੈਂ ਚਾਹ ਪੀਤੀ ਵੀ ਡਾਕਟਰ ਸਾਹਿਬ ਨੂੰ ਚਾਹ ਪਿਲਾਈ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪ੍ਰਭਾਤ ਫੇਰੀ ਚੱਲਦੀ, ਰੌਣਕਾਂ ਚੱਲਦੀਆਂ ਰਹਿੰਦੀਆਂ ਨਾ। ਤੇ ਸਾਡੇ ਵੱਡੇ ਭੈਣ ਜੀ, ਉਹਨਾਂ ਦੇ ਘਰ ਅੱਜ ਪ੍ਰਭਾਤ ਫੇਰੀ ਆਉਣੀ ਆ। ਤੇ ਉਹਨਾਂ ਨੇ ਬਹੁਤ ਦਿਨ ਹੋ ਗਏ ਸੀ, ਪਹਿਲਾਂ ਹੀ ਕਿਹਾ ਸੀਗਾ ਤੇ ਕੱਲ੍ਹ ਸੱਦਾ ਫੇਰ ਭੇਜਿਆ ਸੀਗਾ। ਤੇ ਜਾਵਾਂਗੇ ਪ੍ਰਭਾਤ ਫੇਰੀ, ਸਾਰਾ ਪ੍ਰੋਗਰਾਮ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਸਾਡੀ ਦੋਹਤੀ ਨਿੱਕੀ ਜਿਹੀ ਰੀਤ, ਜਿਹੜੀ ਕਿ ਇਟਲੀ ਆ ਤੇ ਸਾਡੇ ਕੋਲ ਬਹੁਤ ਰਹਿੰਦੀ ਹੁੰਦੀ ਸੀ ਪਹਿਲਾਂ, ਜਦੋਂ ਇੱਥੇ ਹੁੰਦੀ ਸੀਗੀ। 2 ਸਾਲ ਕੁ ਹੋ ਗਏ, ਚਲ ਗਈ ਆ ਆਪਣੇ ਮੰਮੀ ਡੈਡੀ ਕੋਲ ਹਨਾ। ਤੇ ਇਟਲੀ ਰਹਿੰਦੇ ਹੁੰਦੇ ਸੀ ਮੰਮੀ ਡੈਡੀ ਉਹਨਾਂ ਦੇ, ਉਹਨਾਂ ਕੋਲ ਚਲ ਗਏ ਤਾਂ ਕੰਮ ਬਣ ਗਿਆ ਨਾ। ਤੇ ਤੁਸੀਂ ਪਿਛਲੇ ਮੇਰੇ ਵਲੌਗ 'ਚ ਦੇਖਿਆ ਹੋਊਗਾ ਉਹਨਾਂ ਨੂੰ, ਆਹ ਛੋਟੀ ਰੀਤ ਨੂੰ, ਤੇ ਉਹਦੇ ਨਾਨਕਿਆਂ ਦੇ ਘਰ ਅੱਜ ਪ੍ਰਭਾਤ ਫੇਰੀ ਆ ਨਾ। ਤੇ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਸਾਰਾ ਵਲੌਗ ਬਣਾਵਾਂਗੇ। ਤੇ ਰੀਤ ਵੀ ਮੇਰੀ ਬਾਹਰ ਆ ਤੇ ਸਾਡੀ ਜਠਾਣੀ ਭੈਣ ਜੀ ਦੇ ਬੱਚੇ ਵੀ ਬਾਹਰ, ਜਾਣੀ ਸਾਡੇ ਬੱਚੇ ਵੀ ਬਾਹਰ ਆ, ਜੇਠ ਮੇਰੇ ਦੇ ਬੱਚੇ, ਕੁੜੀਆਂ ਵੀ ਬਾਹਰ, ਮੁੰਡੇ ਵੀ, ਸਾਰੇ ਨਿਆਣੇ ਬਾਹਰ ਹੀ ਹੈ ਨਾ। ਕਿ ਉਹਨਾਂ ਨੂੰ ਹੁੰਦਾ ਚਾਅ ਬਾਹਰਲਿਆਂ ਦੇਖਣ ਦਾ ਨਾ, ਬੱਚਿਆਂ ਨੂੰ ਵੀ ਅਸੀਂ ਵੀ ਪ੍ਰੋਗਰਾਮ ਦੇਖੀਏ। ਤੇ ਆਹ ਦੇਖੋ ਜੀ, ਫੋਨਾਂ ਜ਼ਰੀਏ ਹੀ ਸਾਰਾ ਕੁਝ ਦੇਖਦੇ ਆ ਤੇ ਸੰਗਤ ਚਲੋ ਦਰਸ਼ਨ ਹੋ ਜਾਂਦੇ। ਚਲੋ ਮੈਂ ਕਿਹਾ, ਭੈਣ ਜੀ ਕਹਿੰਦੇ ਵਲੌਗ ਬਣਾ ਲਈਂ ਪੂਰਾ ਨਾ। ਚਲੋ ਮੈਂ ਕਿਹਾ ਠੀਕ ਹੈ, ਸਾਰੇ ਜਣੇ ਦੇਖ ਲੈਣਗੇ, ਦਰਸ਼ਨ ਕਰ ਲੈਣਗੇ ਮਹਾਰਾਜ ਦੇ ਸਾਰੇ ਜਣੇ, ਹੈ ਨਾ। ਤੇ ਫਿਰ ਘਰ ਦਾ ਵੀ ਬਣਾ, ਪਹਿਲਾਂ ਪ੍ਰਭਾਤ ਫੇਰੀ ਜਾਣੀ ਘਰ, ਫਿਰਕਾ ਪਾਉਣਾ ਮਹਾਰਾਜ ਦਾ, ਸੰਗਤ ਦਾ। ਤੇ ਫਿਰ ਸਾਰਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਡੇਲੀ ਜਾਣੀ ਹੁੰਦਾ ਹੁੰਦਾ। ਅੱਜ ਦੋ ਆ, ਦੋ ਸੁਖਮਨੀ ਸਾਹਿਬ ਦੇ ਪਾਠ ਆ ਅੱਜ। ਤੇ ਇੱਥੋਂ ਘਰੋਂ ਫਿਰਕਾ ਪਵਾ ਕੇ ਫਿਰ ਜਾਣਾ ਗੁਰਦੁਆਰਾ ਸਾਹਿਬ। ਤੁਹਾਨੂੰ ਸਾਰਾ ਹੀ ਵਲੌਗ ਦਿਖਾਵਾਂ, ਬਸ ਸਿੱਧੇ ਵਲੌਗ ਦੇ ਨਾਲ ਬਣੇ ਰਹੋ। ਤੇ ਹੁਣ ਚੱਲਦੇ ਆ ਅੱਗੇ, ਹਨੇਰਾ ਤਾਂ ਚਲੋ ਖੈਰ ਹੈਗਾ ਹੀ ਆ, ਤੁਹਾਨੂੰ ਦਿਖਾਉਂਦੇ ਆ। ਤੇ ਆ ਦੇਖੋ ਹਨੇਰਾ ਆ, ਤੇ ਹਨੇਰੇ 'ਚ ਵੀਡੀਓ ਇਦਾਂ ਦੀ ਬਣਦੀ। ਚਲੋ ਖੈਰ ਕੋਈ ਚੱਕਰ ਨਹੀਂ, ਯਾਰ ਭੈਣ ਭਰਾ ਨੇ ਕਿਹਾ ਤਾਂ ਆਪਾਂ ਬਣਾਵਾਂਗੇ ਜ਼ਰੂਰ। ਚਲੋ ਠੀਕ ਹੈ, ਚੱਲਦੇ ਆ। ਕਿੱਦਾਂ ਵਧਾਈਆਂ ਖਾਲਸਾ।
ਘਰ ਨੌ ਨਿਧਿ ਆਵੇ ਧਾਇ, ਸਭ ਤੈਂ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ, ਵੇਦਾਂ ਕੇ ਮਾਲਕ, ਦੋ ਜਹਾਨ ਕੇ ਵਾਲੀ, ਸਭ ਤੈਂ ਹੋਇ ਸਹਾਇ, ਸਭ ਤੈਂ ਹੋਇ ਸਹਾਇ। ਦਸਮ ਪਾਤਸ਼ਾਹ ਜਾਗੀ ਜੋਤ ਕਲਯੁਗ ਕੀ ਜੋਤ, ਨਾਮ ਕੇ ਜਹਾਜ਼, ਚੌਰ ਤਖਤ ਕੇ ਮਾਲਕ, ਹਾਜ਼ਰਾ ਹਜ਼ੂਰ, ਸਰਬ ਕਲਾ ਸਮਰੱਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੇ ਪਾਕ ਦਰਸ਼ਨ ਦੀਦਾਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਗੁਰੂ ਸਾਹਿਬ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅੰਮ੍ਰਿਤ ਪੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ।
ਬੋਲਣਾ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਨੂੰ ਸ਼ਹੀਦ ਕੀਤੇ, ਬੰਦ ਬੰਦ ਕਰਵਾਏ, ਜੁੱਤੀਆਂ ਲਵਾਈਆਂ, ਤਖਤੀਆਂ ਤੇ ਚੜ੍ਹੇ, ਧਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਮੁੱਖੋਂ ਸੀਹ ਨਾ ਕਦੀ ਤੇਰਾ ਭਾਣਾ ਮਿੱਠਾ ਕਰਕੇ ਮੰਨਿਆ। ਸਿੱਖੀ ਕੇਸਾਂ ਸੰਗ ਨਿਭਾਈ, ਧਰਮ ਨਹੀਂ ਹਾਰਿਆ। ਇਹਨਾਂ ਸਿੰਘਾਂ ਸਿੰਘਣੀਆਂ ਧਰਮੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਇਤਨੇ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, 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 ਵਾਹਿਗੁਰੂ ਚਿਤ ਆਵੈ। ਵਾਹਿਗੁਰੂ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ।
ਸੋ ਅਰਜਨ ਪਿਆਰੇ, ਕਾਜ ਸਵਾਰੇ। ਸਤਿ ਸ਼੍ਰੀ ਅਕਾਲ। ਗੁਰਦੁਆਰੇ ਚੱਲੀਏ ਹੁਣ?
ਆਹੋ, ਗੁਰਦੁਆਰੇ ਨਹੀਂ ਜਾਣਾ ਤੂੰ?
ਆਹੋ, ਜਾਣਾ।
ਤੈਨੂੰ ਮਿਲ ਗਿਆ?
ਮਿਲ ਗਿਆ, ਮਿਲ ਗਿਆ।
ਚੰਗਾ ਫੌਜੀਆ, ਮੈਂ ਇੱਥੇ ਡਾਂਗ ਲੱਗਾ ਰੱਖਣ। ਉਹ ਨਾ ਮੈਨੂੰ ਚੱਕ ਕੇ ਲੈ ਜਾਏ।
ਮੈਂ ਕਿਹਾ ਸੀ, ਮੈਂ ਕਿਹਾ ਜੋ ਆਏ ਨਹੀਂ। ਆਹੋ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ। ਸੁਆਮੀ ਮੇਰੇ।
ਗੁਰੂ ਰਾਮਦਾਸ
ਰਾਖੋ ਸਰਨਾਈ।
ਭਾਟ ਤੀਰਥ ਕੀ ਗੁਰੂ ਰਾਮਦਾਸ ਰਾਖੋ ਸਰਣਾਈ।
ਵਾਹਿਗੁਰੂ।
ਜਿਤਨੇ ਵੀ ਰੂਹਾਂ ਗੁਰੂ ਚਰਨਾਂ ਵਿੱਚ ਪਹੁੰਚੇ, ਤੁਸੀਂ ਵਡਭਾਗੇ ਹੋ, ਵਡਭਾਗੇ ਸੇਵਕ ਜਨ, ਜੋ ਸਿੱਖ ਪਰਿਵਾਰ, ਜੋ ਕਿ ਸੰਗਤਾਂ ਦੀ ਜਿਹਨਾਂ ਨੂੰ ਸੇਵਾ ਕਰਨ ਦਾ ਸਮਾਂ ਮਿਲਿਆ। ਸਤਿਗੁਰੂ ਬਿਨ ਬੋਲਿਆਂ ਸਭ ਕੇ ਜਾਣਦੇ ਤੇ ਅੱਗੇ ਕੀਤੀ ਅਰਦਾਸ, ਗੁਰੂ ਸਾਰਿਆਂ ਦੀ ਭਾਵਨਾ ਨੂੰ ਜਾਣਦਾ।
ਵਾਹਿਗੁਰੂ ਜੀ।
ਇਹਨਾਂ ਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ ਪੈਂਦੀ, ਸਾਧ ਸੰਗਤ, ਪੰਜਾਬੀ ਤੌਰ ਤੇ ਦੱਸਣਾ ਪੈਂਦਾ, ਕਿਉਂਕਿ ਇਹ ਦੀਨ ਦੁਨੀ ਦੇ ਮਾਲਕ ਹੈ, ਸਾਰੀ ਸ੍ਰਿਸ਼ਟੀ ਦੇ ਮਾਲਕ ਹੈ। ਆਓ ਆਪਾਂ ਪੜ੍ਹੀਏ ਤੇ ਸਾਂਝੀ ਰਚਨਾ ਕਰੀਏ, ਇਸ ਰਸਮ ਨੂੰ ਪਵਿੱਤਰ ਕਰੀਏ। ਬਿਰਲੇ ਜਗ ਆਉਂਦੇ ਨੇ, ਬਖਸ਼ੀਆਂ ਰੂਹਾਂ ਵਾਲੇ।